ਵਾਹਿਗੁਰੂ ਜੀਓ, ਰੂਹ ਵਿੱਚ ਵੱਸਿਆ ਪ੍ਰੀਤਮ। ਇਹ ਆਪਣੇ ਮਨ ਦੇ ਵਲਵਲੇ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਸੱਚੇ ਪਾਤਸ਼ਾਹ, ਇਹ ਤੁਹਾਨੂੰ ਸਮਰਪਿਤ ਕਰਕੇ ਪਾਤਸ਼ਾਹ ਜੀਓ, ਇਹ ਜੋ ਤੁਸੀਂ ਲਿਖਾਇਆ ਵਾਹਿਗੁਰੂ, ਇਹ ਤੁਹਾਡੀ ਰਹਿਮਤ ਹੋਈ ਹੈ ਸਤਿਗੁਰੂ, ਤੁਹਾਡਾ ਕੋਟਾਨ ਕੋਟ ਸ਼ੁਕਰਾਨਾ ਵਾਹਿਗੁਰੂ। ਜਦੋਂ ਜਪਜੀ ਸਾਹਿਬ ਨਾਲ ਮੈਨੂੰ ਪਿਆਰ ਹੋਇਆ, ਕਰ ਜਪ ਮਿਲਿਆ ਸਾਹਿਬ ਮੈਨੂੰ, ਹੁਣ ਨਾ ਬੱਧਾ ਚੱਟੀ ਚਿੱਤ ਕਰੇ, ਪੜ੍ਹ ਜਪਜੀ ਮੇਰਾ ਮਨ ਕਹੇ। ਹਰ ਸਾਹ ਨਾਲ ਆਉਂਦੀ ਯਾਦ ਗੁਰੂ ਦੀ, ਇੰਜ ਲੱਗੇ ਹੁਣ ਹੋਈ ਜ਼ਿੰਦਗੀ ਸ਼ੁਰੂ ਜਿਹੀ। ਮੇਰੀ ਕੀ ਔਕਾਤ ਮੈਂ ਆਖਾਂ ਸਿਰਜਣਹਾਰੇ ਨੂੰ, ਆਪੇ ਗਲ ਨਾਲ ਲਾ ਲੈ ਆਪਣੇ ਗੁਨਾਹਗਾਰੇ ਨੂੰ। ਹੁਣ ਦੁਨੀਆ ਚੰਗੀ ਲੱਗਦੀ ਨਹੀਂ ਬਿਨ ਤੇਰੇ ਇੱਕ ਝਲਕਾਰੇ ਤੋਂ, ਕੁਰਬਾਨ ਹੋਵਾਂ ਤੇਰੀ ਇਬਾਦਤ ਤੋਂ ਤੇ ਆਪਣੇ ਦਿਲ ਬਲਿਹਾਰੇ ਤੋਂ। ਹੁਣ ਕੋਈ ਨਾ ਦਿਸਦਾ ਤੇਰੇ ਬਿਨਾਂ ਕੁਦਰਤ ਦੇ ਹਰ ਵਰਤਾਰੇ ਤੋਂ, ਬਖਸ਼ ਲਈਂ ਦਾਤਿਆ ਕਰ ਕਿਰਪਾ ਆਪਣੇ ਅਵਗਣ ਹਾਰੇ ਤੋਂ। ਵਾਹਿਗੁਰੂ ਜੀ, ਵਾਹਿਗੁਰੂ ਜੀ।